ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਵਾਂਗੇ ਵੀ ਪੱਲੇ ਦੇ ਉੱਪਰ ਆਪਾਂ ਨੇ ਨਾ underground ਲੈਸ ਆ ਜਿਹੜੀ ਉਹ ਅਟੈਚ ਕਰਨੀ ਹੈ। ਜਿਸ ਤਰ੍ਹਾਂ ਆਪਾਂ ਨੇ ਬਾਹਾਂ ਦੇ ਉੱਪਰ ਅਟੈਚ ਕਰੀ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਪੱਲੇ ਦੇ ਉੱਪਰ ਅਟੈਚ ਕਰਨੀ ਹੈ। underground ਲੈਸ ਹੋਊਗੀ ਤੇ ਆਪਾਂ ਦੋ ਥਾਵੇਂ ਆ ਜਿਹੜੀ ਇਹ ਲੈਸ ਅਟੈਚ ਕਰਨੀ ਹੈ, ਇੱਕ ਤਾਂ ਨੀਚੇ ਇੱਕ ਉੱਪਰ ਥੋੜਾ ਜਿਹਾ, ਹਨਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਹੁਣ ਕਮੀਜ਼ ਦੀ ਜਿਹੜੀ ਲੈਂਥ ਆ ਉਹ ਲਗਾ ਲੈਣੀ ਆ। ਜੇ ਆਪਣੀ ਲੈਂਥ ਬਿਆਲੀ ਇੰਚ ਆ ਤਾਂ ਆਪਾਂ ਨੇ ਸਾਢੇ ਬਿਆਲੀ ਇੰਚ ਨਿਸ਼ਾਨੀ ਲਾਉਣੀ ਆ, ਕਿਉਂਕਿ ਆਪਾਂ ਨੇ ਜਿਹੜੀ ਉੱਪਰ ਲੈਸ ਲਾਉਣੀ ਅੱਧਾ ਇੰਚ ਉਹਦੇ ਵਿੱਚ ਆ ਜਾਊਗਾ, ਕਿਉਂਕਿ ਉਹ ਵੀ ਆਪਾਂ ਨੇ underground ਹੀ ਲਾਉਣੀ ਆ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਤੁਸੀਂ ਚਾਲੀ ਇੰਚ ਰੱਖਣੀ ਆ ਲੈਂਥ ਤਾਂ ਸਾਢੇ ਚਾਲੀ ਇੰਚ ਤੇ ਤੁਸੀਂ ਨੇ ਮਾਰਕ ਕਰਨਾ। ਜਿੰਨੀ ਵੀ ਤੁਸੀਂ ਨੇ ਲੈਂਥ ਰੱਖਣੀ ਆ ਤਾਂ ਉਹਦੇ ਉਹ ਤੋਂ ਵੱਧ ਹੀ ਆਪਾਂ ਨੇ ਅੱਧਾ ਇੰਚ ਆ ਜਿਹੜਾ ਮਾਰਕ ਕਰਨਾਗਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਸਾਢੇ ਬਿਆਲੀ ਇੰਚ ਤੇ ਆਪਾਂ ਨੇ ਮਾਰਕ ਆ ਜਿਹੜਾ ਕਰਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਮੈਂ ਕਰਕੇ ਰੱਖਿਆ ਹੋਇਆ ਸਾਢੇ ਬਿਆਲੀ ਇੰਚ ਤੇ। ਸਾਢੇ ਬਿਆਲੀ ਇੰਚ ਤੇ ਆਪਾਂ ਨੇ ਮਾਰਕ ਕਰ ਲਿਆ। ਇੱਥੋਂ ਇਹਨੇ underground ਜਦ ਮੁੜਨਾ ਨਾ ਇਸ ਤਰ੍ਹਾਂ, ਤਾਂ ਇੱਥੇ ਲੈਸ ਆ ਜਿਹੜੀ ਉਹ ਅਟੈਚ ਹੋ ਜੂਗੀ। ਉਹ ਆਪਾਂ ਨੇ ਬਿਲਕੁਲ ਸਟ੍ਰੇਟ ਆ ਜਿਹੜੀ ਲੈਸ ਪਾਉਣੀ ਹੈ ਇੱਥੇ, ਦੇਖ ਸਕਦੇ ਹੋ ਤੁਸੀਂ, ਜਿਹੜੀ ਇੱਥੇ ਲੈਸ ਪਾਉਣੀ ਆ ਆਪਾਂ ਬਿਲਕੁਲ ਸਟ੍ਰੇਟ ਆ ਜਿਹੜੀ ਪਾਉਣੀ ਆ। ਤੇ ਉਸ ਤੋਂ ਢਾਈ ਇੰਚ ਉੱਪਰ ਛੱਡ ਕੇ ਆਪਾਂ ਨੇ ਪੌਣੇ ਤਿੰਨ ਮੰਗ, ਪੌਣੇ ਤਿੰਨ ਢਾਈ ਇੰਚ ਜਿੰਨੀ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਕਿਉਂਕਿ ਮੈਂ ਬਾਹਾਂ ਦੇ ਉੱਤੇ ਜਿਹੜੀ ਪੌਣੇ ਤਿੰਨ ਇੰਚ ਤੇ ਪਾਈ ਸੀ ਤਾਂ ਪੌਣੇ ਤਿੰਨ ਇੰਚ ਤੇ ਹੀ ਆਪਾਂ ਇੱਥੇ ਮਾਰਕ ਕਰਾਂਗੇ। ਉਹ ਵੀ ਬਿਲਕੁਲ ਮਾਰਕ ਜਿਹੜਾ ਕਰਨਾ ਸਿੱਧਾ ਕਰਨਾ ਆਪਾਂ ਨੇ, ਟੇਢਾ ਨਹੀਂ ਕਰਨਾ। ਜਿੰਨੀ ਵੀ ਇਹਨੂੰ ਤੁਸੀਂ ਵਧਾਉਣਾ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਓਨਾ ਵਧਾ ਘਟਾ ਸਕਦੇ ਹੋ, ਆਪਣੀ ਚੋਇਸ ਹੈਗੀ ਵੀ ਤੁਸੀਂ ਵੱਧ ਘੱਟ ਕਿੰਨਾ ਇਹਨੂੰ ਰੱਖਣਾ ਚਾਹੁੰਦੇ ਹੋ। ਫਿਰ ਆਪਾਂ ਨੇ ਇਹਨੂੰ ਸਿੱਧਾ ਇਸ ਤਰ੍ਹਾਂ ਮਾਰਕ ਕਰ ਲੈਣਾ ਸਾਰਿਆਂ ਨੂੰ, ਬਿਲਕੁਲ ਸਿੱਧੀ ਆਪਾਂ ਨੇ ਇਹ ਲੈਸ ਆ ਜਿਹੜੀ ਅਟੈਚ ਕਰਨੀ ਆ ਇਸ ਤਰ੍ਹਾਂ। ਤੇ ਹੁਣ ਆਪਾਂ ਮਸ਼ੀਨ ਕੋਲ ਚੱਲਦੇ ਆਂ, ਫਿਰ ਮੈਂ ਤੁਹਾਨੂੰ ਲੈਸ ਆ ਜਿਹੜੀ ਪਾ ਕੇ ਦਿਖਾਣੀ ਆ ਕਿਵੇਂ ਪਊਗੀ। ਆ ਆਪਾਂ ਨੇ ਲੈਸ ਲੈ ਲਈ ਤੇ ਲੈਸ ਆਪਾਂ ਨੇ ਇਸ ਤਰ੍ਹਾਂ ਰੱਖਣੀ ਹੈ, ਨਿਚਲੀ ਸਾਈਡ ਨੂੰ ਕਰ ਦੇਣਾ ਆਪਾਂ ਨੇ, ਜਿੱਧਰਲੀ ਸਾਈਡ ਆਪਾਂ ਨੀਚੋਂ ਪੱਲਾ ਮੋੜਦੇ ਹੁੰਨੇ ਆ। ਤੇ ਹੁਣ ਆਪਾਂ ਨੇ ਜਿੱਥੇ ਮਾਰਕ ਕੀਤਾ ਸੀ ਨਾ ਉਸੇ ਜਗ੍ਹਾ ਦੇ ਉੱਪਰ ਆਪਾਂ ਨੇ ਇਹਨੂੰ ਰੱਖ ਲੈਣਾ। ਰੱਖ ਕੇ ਫਿਰ ਆਪਾਂ ਨੇ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ ਆ। ਇਸ ਤਰ੍ਹਾਂ ਫੋਲਡ ਕਰ ਦੇਣਾ ਇਸ ਤਰ੍ਹਾਂ। ਤੇ ਹੁਣ ਆਪਾਂ ਨੇ ਜਿੱਥੇ ਸਿਲਾਈ ਲਗਾਈ ਹੋਈ ਹੈ ਨਾ, ਇਹ ਸਿਲਾਈ ਦੇ ਉੱਪਰ ਥੋੜੇ ਜਿਹੇ ਫਰਕ ਨਾਲ ਆਪਾਂ ਨੇ ਸਿਲਾਈ ਲਾ ਦੇਣੀ ਆ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਅੰਦਰਲੀ ਸਾਈਡ ਮੋੜ ਦਾਂਗੇ, ਜਿਵੇਂ ਆਪਾਂ ਲੇੜ ਮੋੜਦੇ ਹੁੰਨੇ ਆ, ਇਸ ਤਰ੍ਹਾਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇੱਥੇ ਲੈਸ ਅਟੈਚ ਕਰਾਂਗੇ। ਪੌਣੇ ਤਿੰਨ ਇੰਚ ਤੇ ਆਪਾਂ ਇਹ ਲੈਸ ਆ ਜਿਹੜੀ ਅਟੈਚ ਕਰਾਂਗੇ। ਜਿੱਥੇ ਜਿੱਥੇ ਆਪਾਂ ਨੇ ਨਿਸ਼ਾਨੀ ਲਾਈ ਆ, ਉੱਥੇ ਉੱਥੇ ਹੀ ਆਪਾਂ ਨੇ ਲੈਸ ਆ ਜਿਹੜੀ ਰੱਖਣੀ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋੜਾਂਗੇ, ਇਸ ਤਰ੍ਹਾਂ। ਜਿੱਥੇ ਆਪਾਂ ਸਿਲਾਈ ਲਗਾਈ ਹੋਈ ਆ, ਉਸੇ ਤਰ੍ਹਾਂ ਹੀ ਆਪਾਂ ਨੇ ਥੋੜ੍ਹੇ ਜਿਹੇ ਫਰਕ ਨਾਲ ਸਿਲਾਈ ਆ ਇਹ ਜਿਹੜੀ ਦੁਬਾਰਾ ਫੇਰ ਲਾਉਣੀ ਆ। ਇਹ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਤੇ ਆਹ ਸਿੱਧੀ ਸਾਈਡ ਹੋ ਗਈ। ਇਹਨੂੰ ਆਪਾਂ ਇਸ ਤਰ੍ਹਾਂ ਮੋੜ ਦੇਣਾ ਤੇ ਆਪਾਂ ਇੱਥੇ ਸਿਲਾਈ ਲਾ ਦਾਂਗੇ। ਜਿਹੜੀ ਆਪਾਂ ਨੇ ਲੈਸ ਦੀ ਉੱਪਰਲੀ ਸਾਈਡ ਰੱਖੀ ਸੀ, ਇਹ ਸਿੱਧੀ ਸਾਈਡ ਰੱਖੀ ਸੀ, ਤੇ ਹੁਣ ਆਪਾਂ ਇੱਥੇ ਸਿਲਾਈ ਲਾ ਦਾਂਗੇ। ਦੇਖ ਸਕਦੇ ਹੋ ਤੁਸੀਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇਹਦਾ ਜਿਹੜਾ ਥੱਲੇ ਵਾਲਾ ਘੇਰਾ ਉਹ ਫੋਲਡ ਕਰਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ ਘੇਰਾ ਫੋਲਡ ਕਰ ਦੇਣਾ ਵੱਡਾ ਵੱਖਾ ਕਰਕੇ। ਆਪਾਂ ਨੇ ਦੇਖੋ ਬਾਹਾਂ ਦੇ ਉੱਤੇ ਪਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਇਹੀ ਲੈਸ ਆਪਾਂ ਨੇ ਨੈਕ ਦੇ ਉੱਪਰ ਪਾਈ ਹੋਈ ਆ। ਨੈਕ ਦੀ ਵੀਡੀਓ ਮੈਂ ਅਪਲੋਡ ਕਰ ਦਿੱਤੀ ਹੈ ਆਪਣੇ ਚੈਨਲ ਉੱਪਰ, ਤੁਸੀਂ ਉਹ ਦੇਖ ਸਕਦੇ ਹੋ, ਤੇ ਬਾਹਾਂ ਦੀ ਵੀ ਮੈਂ ਅਪਲੋਡ ਕਰ ਦਿੱਤੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Bye bye.